ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਦੀਨਾ ਨਗਰ ਦੇ ਵਿੱਚ ਪੱਠੇ ਕੁਤਰਦਿਆਂ ਟੋਕੇ ਦੇ ਵਿੱਚ ਕਰੰਟ ਆ ਗਿਆ। ਕਰੰਟ ਆਉਣ ਦੇ ਨਾਲ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦ ਕਿ ਇੱਕ ਹੋਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜਾਣਕਾਰੀ ਦੇ ਮੁਤਾਬਿਕ ਬੀਤੀ ਸ਼ਾਮ ਨੂੰ ਦੀਨਾ ਨਗਰ ਦੇ ਪਿੰਡ ਦਬੂੜੀ ਦੇ ਵਿੱਚ ਇਹ ਮੰਦਭਾਗਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਨੌਜਵਾਨਾਂ ਦੀ ਜਾਨ ਚਲੀ ਗਈ।
ਰਿਸ਼ਪਾਲ ਸਿੰਘ ਲੰਬੜਦਾਰ ਪਿੰਡ ਤੋਂ।
ਕੀ ਗੱਲਬਾਤ ਹੋਈ ਹੈ ਜਿਹੜੀ ਇਹ ਪਿੰਡ 'ਚ ਘਟਨਾ ਹੋਈ ਹੈ?
ਇਹ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਟੋਕੇ ਦਾ ਅੱਗਾ ਪਿੱਛਾ ਕਰ ਰਹੇ ਸੀ। ਟੋਕੇ ਤੋਂ ਤਾਰ ਲੱਗੀ ਆ ਤੇ ਇਹਨਾਂ ਨੂੰ ਕਰੰਟ ਲੱਗ ਗਿਆ। ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ ਆ। ਚਲੋ ਸ਼ਹਿਰ ਜਾ ਕੇ ਖੜਿਆ ਤੇ ਸ਼ਹਿਰ ਜਾ ਕੇ ਵੀ ਇਹਨਾਂ ਨੂੰ ਮ੍ਰਿਤਕ ਐਲਾਨਿਆ ਗਿਆ। ਇੱਕ ਮੁੰਡਾ ਜਿਹੜਾ ਸੀਰੀਅਸ ਆ, ਉਹਦਾ ਇਲਾਜ ਚੱਲ ਰਿਹਾ ਤੇ ਬਹੁਤ ਦੁਖਦਾਈ ਘਟਨਾ ਹੋਈ ਆ। ਪਿੰਡ 'ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ 'ਚ ਬਹੁਤ ਸੋਗ ਦੀ ਲਹਿਰ ਆ ਤੇ ਹਰ ਬੰਦਾ ਸੋਗ ਨੂੰ ਸੋਗ ਮਨਾ ਰਿਹਾ। ਇਸ ਕਰਕੇ ਜੋ ਵੀ ਘਟਨਾ ਹੋਈ ਆ, ਬਹੁਤ ਮਾੜੀ ਹੋਈ ਆ, ਨਿੰਦਰਯੋਗ ਹੋਈ ਆ ਤੇ ਪਰਿਵਾਰ ਨਾਲ ਸਾਰੇ ਬਹਿ ਕੇ ਦੁੱਖ ਸਾਂਝਾ ਕਰ ਰਹੇ ਆ।
ਜਿੰਨੇ ਤੇ ਵਿਆਹੇ ਸੀ?
ਦੋਨੋਂ ਵਿਆਹੇ ਸੀ।
ਕੋਈ ਬੱਚਾ ਵੀ ਹੈਗਾ ਉਹਨਾਂ ਦਾ?
ਹਾਂ, ਇੱਕ ਦਾ ਬੱਚਾ ਹੈਗਾ।
ਜਿਹੜੇ ਦਾਖਲ ਨੇ ਹਸਪਤਾਲ, ਕਿੱਦਾਂ ਉਹਨਾਂ ਦੀ ਹਾਲਤ ਹੁਣ?
ਉਹਦੀ ਕੋਈ ਸਸਰ ਹਾਲ ਚਾਲ ਠੀਕ ਹੀ ਆ।
ਕਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ?
ਗੁਰਦਾਸਪੁਰ ਚੱਲ ਰਿਹਾ ਜੀ।
ਗਲੀ 'ਚੋਂ ਜਾਂਦਾ ਪਿਆ ਸੀ ਅਚਾਨਕ ਜੀ, ਇਹ ਪੱਠੇ ਕੁਤਰਦੇ ਪਏ ਸੀ। ਪੱਠੇ ਕੁਤਰਦੇ ਤੇ ਮੈਂ ਵੇਖਿਆ ਇਹਨਾਂ ਨੂੰ ਥੱਲੇ ਡਿੱਗੇ ਦਾ, ਤੇ ਮੈਂ ਜਦੋਂ ਉੱਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲੱਗਾ, ਮੈਨੂੰ ਕਰੰਟ ਪਿਆ, ਮੈਂ ਥੱਲੇ ਡਿੱਗ ਗਿਆ। ਤੇ ਮੈਂ ਵੇਖਿਆ ਜੀ ਕਰੰਟ ਦੇ ਮੈਂ ਤਾਰ ਖਿੱਚੀ ਮੋਟਰ ਦੀ, ਮੋਟਰ ਬੰਦ ਕੀਤੀ ਤੇ ਪਿੰਡ ਵਾਲਿਆਂ ਨੂੰ ਰੌਲਾ ਰੂਲਾ ਪਾਇਆ, ਪਿੰਡ ਵਾਲੇ ਇਕੱਠੇ ਹੋਏ ਆ ਜੀ। ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਤੇ ਆਪਾਂ ਇਹਨਾਂ ਨੂੰ ਸ਼ਹਿਰ ਲੈ ਗਏ ਆ। ਦੋ ਤੇ ਡਾਕਟਰ ਨੇ ਕਿਹਾ ਤਾ ਕਿ ਮੌਕੇ 'ਤੇ ਡੈੱਡ ਹੋ ਗਏ ਆ ਤੇ ਇੱਕ ਐਮਰਜੈਂਸੀ ਵਾਰਡ 'ਤੇ ਸੀਰੀਅਸ ਆ ਜੀ।
ਇਹਨਾਂ ਦੀ ਉਮਰ ਕਿੰਨੀ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇੱਕ ਦੀ 25-26 ਸਾਲ ਉਮਰ ਹੈ ਤੇ ਇੱਕ ਦੀ 30 ਸਾਲ ਉਮਰ ਹੈ ਜੀ।
Aone Punjabi TV ਦੇ ਲਈ ਗੁਰਦਾਸਪੁਰ ਤੋਂ ਲਾਪਰੀ ਖੁਸ਼ੀਪੁਰ ਦੀ ਖਾਸ ਰਿਪੋਰਟ।